ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਰਾਇਣ ਸਿੰਘ ਚੌੜਾ ਦੇ ਉਹ ਪੱਖ ਜਿਹੜੇ ਬਹੁਤ ਘੱਟ ਲੋਕਾਂ ਨੂੰ ਪਤਾ ਨੇ, ਉਹਨਾਂ ਤੇ ਰੋਸ਼ਨੀ ਪਾਊਂਗਾ, ਜਿਸ ਨੂੰ ਅੱਜ ਜਦੋਂ ਕੋਰਟ 'ਚ ਪੇਸ਼ ਕੀਤਾ ਗਿਆ, ਤਿੰਨ ਦਿਨ ਦਾ ਉਸ ਨੂੰ ਰਿਮਾਂਡ ਪੁਲਿਸ ਨੂੰ ਮਿਲਿਆ। ਤੇ ਜਦੋਂ ਤੁਸੀਂ ਦੇਖੋਗੇ, ਉਹ ਪੁਲਿਸ ਨਾਲ ਤਾਂ ਉਹਦੀ ਬੜੀ ਪੁਰਾਣੀ ਲੁਕਣ ਮੀਚੀ ਚੱਲਦੀ, ਉਹਨੂੰ ਕੀ ਫਰਕ ਪੈਂਦਾ ਇਹਨਾਂ ਗੱਲਾਂ ਦਾ। ਤੇ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਨੇ ਉਹਨੂੰ ਖਾੜਕੂ ਬਣਾਉਣ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ, ਸਿੱਧੇ ਜਾਂ ਅਸਿੱਧੇ ਤਰੀਕੇ ਨਾਲ, ਜਾਂ ਕਿਉਂ ਬਾਦਲ ਪਰਿਵਾਰ ਨਾਲ ਉਹਦੀ ਨਫ਼ਰਤ ਹੈ, ਇਹ ਗੱਲ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਰਨੀ ਹੈ। ਤੇ ਨਾਲ ਤੁਹਾਨੂੰ ਪਤਾ ਹੈ ਕਿ ਇੱਕ ਪਾਸੇ ਉਹਨੂੰ ਰਿਮਾਂਡ ਤੇ ਲੈ ਕੇ ਗਏ ਨੇ, ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਵਿੱਚ ਜਿਸ ਤਰੀਕੇ ਨਾਲ ਜ਼ੈਡ ਸਿਕਿਉਰਿਟੀ ਵਾਲਾ ਸੁਖਬੀਰ ਸਿੰਘ ਅੱਜ ਉੱਥੇ ਸੇਵਾ ਕਰ ਰਿਹਾ ਹੈ, ਕੇਸਗੜ੍ਹ ਸਾਹਿਬ 'ਚ ਕੀਤੀ ਹੈ ਸੇਵਾ ਉਸਨੇ, ਤੇ ਉਹ ਉਦੋਂ ਇਹੀ ਸਿਕਿਉਰਿਟੀ ਜਦੋਂ ਇੱਥੇ ਹਰਿਮੰਦਰ ਸਾਹਿਬ ਦੇ ਬਾਹਰ ਡਿਊਟੀ ਦੇ ਬਾਹਰ ਸੀ, ਉਦੋਂ ਕਿਉਂ ਨਹੀਂ ਇਹ ਸਿਕਿਉਰਿਟੀ ਹੋਈ? ਕਈ ਸਵਾਲ ਨੇ ਤੇ ਮੈਂ ਜ਼ਿਆਦਾ ਵੱਡੀ ਵੀਡੀਓ ਤਾਂ ਨਹੀਂ ਜਿਹੜੀ ਕਰਨੀ, ਪਰ ਮੇਰੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਕਈ ਉਹ ਅਹਿਮ ਨੁਕਤੇ ਦੱਸਾਂ ਜਿਨ੍ਹਾਂ ਦਾ ਜਿਹੜਾ ਹੈ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਚੌੜੇ ਨਰਾਇਣ ਸਿੰਘ ਚੌੜੇ ਬਾਰੇ। ਸੋ ਉਸ ਤੋਂ ਪਹਿਲਾਂ ਕਿ ਮੈਂ ਗੱਲ ਆਪਣੀ ਸ਼ੁਰੂ ਕਰਾਂ, ਫਿਰ ਉਹੀ ਅਪੀਲ ਜਿਹੜੀ ਅਕਸਰ ਮੈਂ ਕਰਦਾ ਕਿ ਪਿਆਰੇ ਦਰਸ਼ਕੋ, ਜਿੰਨੇ ਦੋਸਤ ਜਿਹੜੇ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਇਹ ਇਹ ਤਾਂ ਖਬਰ ਹੈ ਅੱਜ ਦੀ ਕਿ ਜੀ ਨਰਾਇਣ ਸਿੰਘ ਚੌੜਾ ਨੂੰ ਪੇਸ਼ ਕੀਤਾ ਕਰਨੀ ਸੀ, ਕੱਲ੍ਹ ਫੜਿਆ ਗਿਆ ਸੀ ਤੇ ਉਸ ਨੂੰ ਸੱਤ ਦਿਨ ਦਾ ਰਿਮਾਂਡ ਮੰਗਿਆ ਤੇ ਰਿਮਾਂਡ ਜਿਹੜਾ ਹੈ ਪੁਲਿਸ ਨੇ ਜਿਹੜਾ ਉਸ ਨੂੰ ਕੋਰਟ ਨੇ ਤਿੰਨ ਦਿਨ ਦਾ ਰਿਮਾਂਡ ਦਿੱਤਾ। ਕੀ ਪੁੱਛਣਾ ਜਾਂ ਕੀ ਰਖਾਉਣਾ ਉਹ ਆਪੀ ਦੱਸੂਗਾ। ਜਿਹੜੀਆਂ ਗੱਲਾਂ ਚੱਲਦੀਆਂ ਨੇ ਜੀ, ਸਾਜ਼ਿਸ਼ ਹੈ, ਇਹ ਹੈ, ਉਹ ਹੈ, ਬਹੁਤ ਕੁਛ ਚੱਲਦਾ ਹੁੰਦਾ ਹੈ, ਇਹ ਗੱਲ ਆਪਾਂ ਨੂੰ ਵੀ ਪਤਾ ਹੈ। ਤੇ ਖੈਰ ਚੌੜੇ ਨੂੰ ਤਾਂ ਇਸ ਕਰਕੇ ਪਤਾ ਕਿ ਉਹ ਹੁਣ ਤੱਕ ਉਸਨੇ ਬਹੁਤ ਲੰਬਾ ਸਮਾਂ ਕਈ ਜੇਲ੍ਹਾਂ ਦੇਖੀਆਂ ਨੇ, ਬੜਾ ਕੁਛ ਉਸਨੇ ਪੁਲਿਸ ਨਾਲ ਜਿਹੜੀ ਲੁਕਣ ਮੀਚੀ ਕੀਤੀ ਹੈ। ਤੇ ਦੂਜੇ ਪਾਸੇ ਜਿਹੜੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦੀ, ਕਿ ਜਿਹਤੇ ਗੋਲੀ ਚਲਾਈ ਸੀ ਤੇ ਗੋਲੀ ਚਲਾਉਣ ਵੇਲੇ ਸਿਰਫ ਦੋ ਤਿੰਨ ਬੰਦੇ ਉਹਦੇ ਆਲੇ ਦੁਆਲੇ ਪੁਲਿਸ ਦੇ ਸਿਵਲ ਡਰੈਸ ਸੀ, ਲੱਗਦੇ ਤਾਂ ਸੀ ਉਹ ਜਿਵੇਂ ਐਸ ਜੀ ਪੀ ਸੀ ਦੇ ਸੇਵਾਦਾਰ ਹੁੰਦੇ ਨੇ, ਉਹਦੀ ਜ਼ੈਡ ਸਿਕਿਉਰਿਟੀ ਵਾਲੇ ਬੰਦੇ ਕਿੱਧਰ ਚਲੇ ਗਏ ਸੀ? ਕਿਉਂ ਉਹ ਬੰਦੇ ਉੱਥੇ ਨਹੀਂ ਸੀ ਉਸ ਵੇਲੇ? ਹਾਲਾਂਕਿ ਜਿਹਦੇ ਜਿਹੜਾ ਜ਼ੈਡ ਸਿਕਿਉਰਿਟੀ ਦੀ ਜਿਹੜੀ ਬਲੂ ਬੁੱਕ ਹੁੰਦੀ ਹੈ, ਉਹ 'ਚ ਤਾਂ ਸਾਰਾ ਕੁਛ ਦੱਸਿਆ ਜਾਂਦਾ, ਈਵਨ ਜਿਹੜਾ ਸਿਕਿਉਰਿਟੀ ਜਿਸ ਨੂੰ ਦਿੱਤੀ ਗਈ ਹੈ, ਜੇ ਉਹ ਵੀ ਕਹੇ ਕਿ ਤੁਸੀਂ ਮੈਥੋਂ ਥੋੜ੍ਹਾ ਜਿਹਾ ਦੂਰ ਹੋ ਜਾਓ ਤਾਂ ਵੀ ਨਹੀਂ ਹੁੰਦੇ। ਅਤੇ ਲੇਕਿਨ ਉਦੋਂ ਕਿੱਥੇ ਸੀ ਅਤੇ ਅੱਜ ਕੇਸਗੜ੍ਹ ਸਾਹਿਬ 'ਚ ਉਹਨੂੰ ਪੂਰਾ ਘੇਰਾ ਪਾਇਆ ਹੋਇਆ ਸੀ। ਇਹ ਬੜੀ ਅਜੀਬ ਕਿਸਮ ਦੀ ਗੱਲ ਹੈ ਕਿ ਜਦੋਂ ਅਟੈਕ ਹੋਣ ਤੋਂ ਬਾਅਦ ਇਹੋ ਜਿਹਾ ਕੁਛ ਹੁੰਦਾ ਤਾਂ ਪਹਿਲਾਂ ਕਿਉਂ ਨਹੀਂ? ਕਈ ਕਿਸਮ ਦੇ ਸਵਾਲ ਜਿਹੜੇ ਨੇ ਉਹ ਲੋਕਾਂ ਨੇ ਉਠਾਏ ਨੇ। ਜਿਹੜੀ ਹਮਦਰਦੀ ਵਾਲੀ ਗੱਲ ਹੈ ਨਾ ਕਿ ਹਮਦਰਦੀ ਦੀ ਵੋਟ ਹਮਦਰਦੀ ਬਟੋਰਨ ਲਈ ਇਹ ਗੱਲ ਕੀਤੀ ਹੈ, ਇਹ ਵੀ ਜਿਹੜਾ ਹੈ ਉਹ ਖਾਸ ਤੌਰ 'ਤੇ ਜਦੋਂ ਕਮਿਸ਼ਨਰ, ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਇਹ ਗੱਲ ਕਹਿ ਤੀ, ਉਹ ਤੋਂ ਬਾਅਦ ਗੱਲ ਜ਼ਿਆਦਾ ਇਹ ਚੱਲੀ ਹੋਈ ਹੈ। ਖੈਰ, ਮੈਂ ਜਿਹੜੀ ਗੱਲ ਦੱਸੀ ਸੀ ਕਿ ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਕਿਵੇਂ ਜ਼ਿੰਮੇਵਾਰ ਹੈ। ਇੱਕ ਉਹ ਨੌਜਵਾਨ ਜਿਹੜਾ ਪੜ੍ਹਨ ਦੇ ਵਿੱਚ ਬਹੁਤ ਸ਼ਾਰਪ ਸੀ, ਇੱਕੋ ਸਮੇਂ ਉਹ ਸਿੱਖ ਮਿਸ਼ਨਰੀ ਕਾਲਜ ਦਾ ਵੀ ਸਟੂਡੈਂਟ ਸੀ, ਉਸ ਸਮੇਂ ਉਹ ਬੀ ਏ ਵੀ ਕਰ ਰਿਹਾ ਸੀ ਅਤੇ ਉਹ ਜਿਹੜਾ ਹੈ ਐਗਰੀਕਲਚਰ, ਫਿਜ਼ਿਕਸ, ਕਮਿਸਟਰੀ ਪੜ੍ਹ ਕੇ ਹਾਇਰ ਸੈਕੰਡਰੀ ਕੀਤੀ ਸੀ ਜਿਸ ਬੰਦੇ ਨੇ, ਉਹ ਕਿਵੇਂ ਹੋਇਆ? ਪਹਿਲਾਂ ਤਾਂ ਆਪਾਂ ਇਹ ਦੇਖ ਲਈਏ ਕਿ ਇਹ ਜਿਹੜਾ ਨਰਾਇਣ ਸਿੰਘ ਚੌੜਾ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਚੌੜਾ ਦਾ, ਬਿਲਕੁਲ ਠੀਕ ਹੈ, ਲੇਕਿਨ ਇਹ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇੱਥੇ ਨਹੀਂ ਸੀ। ਸੰਤਾਲੀ ਤੋਂ ਪਹਿਲਾਂ ਤਾਂ ਇਹ ਇਹਦਾ ਪਰਿਵਾਰ ਜਿਹੜਾ ਹੈ, ਇਹਨਾਂ ਦੇ ਦਾਦਾ ਜੀ ਜਿਹੜੇ ਉਹ ਮੁਲਤਾਨ ਜ਼ਿਲ੍ਹੇ ਦੇ ਇੱਕ ਸੌ ਗਿਆਰਾਂ ਚੱਕ ਪਿੰਡ 'ਚ ਰਹਿੰਦੇ ਸੀ, ਤਿੰਨ ਮੁਰੱਬੇ ਦਾ ਮਾਲਕ ਸੀ। ਇੱਧਰ ਆ ਕੇ ਥੋੜ੍ਹੀ ਘੱਟ ਜ਼ਮੀਨ ਮਿਲੀ, ਪਹਿਲਾਂ ਤਾਂ ਲੇਬਰ ਹੀ ਕੀਤੀ ਹੈ, ਕਹਿੰਦਾ ਆਪ ਹੀ। ਅਸਲ ਦੇ ਵਿੱਚ ਮੈਂ ਅੱਜ ਇੱਕ ਲੰਬੀ ਇੰਟਰਵਿਊ ਸੁਣੀ ਜਿੱਥੋਂ ਮੈਨੂੰ ਸਾਰੀ ਇਨਫੋਰਮੇਸ਼ਨ ਮਿਲੀ, ਮੈਂ ਤੁਹਾਨੂੰ ਆਪਦਾ ਸੋਰਸ ਵੀ ਦੱਸਦਾ ਇਹਦਾ। ਅਤੇ ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਇੱਥੇ ਜਿਹੜੀ ਹੈ ਖੇਤੀ ਦਾ ਕੰਮ ਸ਼ੁਰੂ ਕੀਤਾ, ਠੀਕ ਹੈ, ਚੱਲ ਪਿਆ, ਜ਼ਮੀਨ ਆਬਾਦ ਕਰ ਲਈ। ਉੱਨੀ ਸੌ ਛਪੰਜਾ 'ਚ ਪੈਦਾ ਹੋਇਆ ਕਹਿੰਦਾ ਮੈਂ, ਅਤੇ ਫਿਰ ਪਿੰਡ 'ਚ ਹੀ ਕੱਚੀ ਪੱਕੀ ਕੀਤੀ, ਅਤੇ ਕਿਉਂਕਿ ਸਾਡਾ ਹਾਣੀ ਸਾਨੂੰ ਪਤਾ, ਅਸੀਂ ਵੀ ਕੱਚੀ ਪੱਕੀ ਪੜ੍ਹਦੇ ਰਹੇ ਸਰਕਾਰੀ ਸਕੂਲਾਂ 'ਚ ਉਦੋਂ ਆਹੀ ਹੁੰਦਾ ਸੀ। ਫਿਰ ਕਹਿੰਦੇ ਪਿੰਡ ਸਾਡੇ ਗੁਆਂਢ 'ਚ ਤਲਵੰਡੀ ਗਰਾਂ ਹੈ, ਉੱਥੇ ਸਕੂਲ ਬਣ ਗਿਆ, ਉੱਥੇ ਪ੍ਰਾਇਮਰੀ ਕਰ ਲਈ, ਅਤੇ ਫਿਰ ਜਿਹੜੇ ਹੈ ਸੈਕੰਡਰੀ ਸਕੂਲ, ਹਾਇਰ ਸੈਕੰਡਰੀ ਹੁੰਦੀ ਸੀ ਉਹਨਾਂ ਦਿਨਾਂ 'ਚ, ਜਿਹੜੇ ਤਾਂ ਸਕੂਲ ਹੁੰਦੇ ਸੀ ਮੈਟ੍ਰਿਕ ਦੇ, ਉੱਥੇ ਮੈਟ੍ਰਿਕ ਤੋਂ ਬਾਅਦ ਕਾਲਜ ਜਾਂਦੇ ਸੀ, ਪ੍ਰੈਪ ਕਰਨੀ ਪੈਂਦੀ ਸੀ। ਜਿਹੜੇ ਗਿਆਰ੍ਹਵੀਂ ਕਰਕੇ ਜਾਂਦੇ ਸੀ ਉਹ ਬੀ ਏ ਪਾਰਟ ਵਨ 'ਚ ਐਡਮਿਸ਼ਨ ਜਾਂ ਬੀ ਐਸ ਸੀ ਪਾਰਟ ਵਨ 'ਚ ਐਡਮਿਸ਼ਨ ਲੈ ਲੈਂਦੇ ਸੀ। ਸੋ ਇਹ ਇਹਨਾਂ ਨੇ ਫਿਰ ਉੱਥੇ ਜਿਹੜਾ ਹੈ ਹਾਇਰ ਸੈਕੰਡਰੀ ਕਰਕੇ ਡੇਰਾ ਬਾਬਾ ਨਾਨਕ ਤੋਂ ਇਹ ਕਹਿੰਦਾ ਮੈਂ ਐਗਰੀਕਲਚਰ, ਫਿਜ਼ਿਕਸ ਅਤੇ ਕਮਿਸਟਰੀ 'ਚ ਕੀਤੀ। ਫਿਰ ਸਿੱਖ ਮਿਨਿਸਟਰੀ ਕਾਲਜ ਦੇ ਵਿੱਚ ਛਿਹੱਤਰ ਤੋਂ ਅਠੱਤਰ ਤੱਕ ਡਿਪਲੋਮਾ ਵੀ ਕੀਤਾ, ਨਾਲ ਬੀ ਏ ਵੀ ਕਰ ਲਈ ਗੁਰੂ ਨਾਨਕ ਕਾਲਜ ਗੁਰਦਾਸਪੁਰ ਤੋਂ। ਇਸ ਤਰ੍ਹਾਂ ਦੀ ਉਹਨਾਂ ਦੀ ਹੈ। ਫਿਰ ਦੋ ਐਮ ਏ ਜਿਹੜੀਆਂ ਕੀਤੀਆਂ ਪੰਜਾਬੀ ਦੀ ਅਤੇ ਪੋਲੀਟੀਕਲ ਸਾਇੰਸ ਦੀ। ਇੱਕ ਤਾਂ ਕਹਿੰਦਾ ਮੈਂ ਉਦੋਂ ਅੰਡਰਗਰਾਊਂਡ ਵੀ ਹੋ ਗਿਆ ਸੀ, ਰੂਪੋਸ਼ ਹੋ ਕੇ ਕੀਤੀ, ਅਤੇ ਰਹਿੰਦਾ ਪੰਜਾਬੀ ਯੂਨੀਵਰਸਿਟੀ ਦੇ ਹੋਸਟਲ, ਡਾਕਟਰ ਅੰਬੇਦਕਰ ਹੋਸਟਲ। ਅਤੇ ਮੈਨੂੰ ਇਸ ਕਰਕੇ ਵੀ ਥੋੜ੍ਹਾ ਇੰਟਰਸਟ ਹੈ ਕਿ ਮੈਂ ਉਸ ਹੋਸਟਲ ਦਾ ਵਾਰਡਨ ਰਿਹਾ, ਅਤੇ ਇਹ ਵੀ ਵਾਰਡਨ ਸਾਹਿਬ ਸਾਡੇ ਮਿੱਤਰ ਦੀ ਗੱਲ ਕਰ ਰਹੇ ਸੀ, ਸੁਖਦਿਆਲ ਸਿੰਘ ਦੀ।
ਕਹਿੰਦੇ ਮੇਰੇ ਸੁਖਦਿਆਲ ਸਿੰਘ ਨਾਲ ਵਾਹਵਾ ਬਣਦੀ ਸੀ, ਉਦੋਂ ਉਹ ਉੱਥੇ ਵਾਰਡਨ ਹੁੰਦੇ ਸੀ ਅਤੇ ਫਿਰ ਉਹ ਕਹਿੰਦੇ ਸੁਖਦਿਆਲ ਸਿੰਘ ਵੀ ਮੇਰੇ ਕਾਰਨ, ਇਹ ਗੱਲ ਤਾਂ ਮੈਨੂੰ ਪਤਾ ਜਦੋਂ ਰਾਜੀਵ ਗਾਂਧੀ ਦਾ ਕਤਲ ਹੋਇਆ ਅਤੇ ਉਦੋਂ ਸੁਖਦਿਆਲ ਸਿੰਘ, ਬਹਾਨਾ ਤਾਂ ਇਹ ਸੀ ਕਿ ਮਠਿਆਈ ਲੱਡੂ ਵੰਡੇ ਸੀ, ਲੇਕਿਨ ਫੜੇ ਗਏ ਸੀ। ਅਤੇ ਉਸ ਵੇਲੇ ਫਿਰ ਇਹ ਇਹਦੇ ਕਹਿੰਦਾ ਮੇਰੇ ਕਰਕੇ ਪੁੱਛ-ਦੱਸ ਇਹ ਉਹਨੂੰ ਪਤਾ ਲੱਗਿਆ ਵੀ ਇਹਦੇ ਨਾਲ ਬਣਦੀ ਹੈ ਅਤੇ ਇਹ ਉਦੋਂ ਅੰਡਰਗਰਾਊਂਡ ਸੀ। ਅਤੇ ਇਹ ਗੱਲਾਂ ਜਾਣੀ ਉਹਦੀ ਪਹਿਲਾ ਹਿੱਸਾ ਹੈ ਜਿਹਦੇ 'ਚ ਉਹ ਕਹਿ ਸਕਦੇ ਹਾਂ ਕਿ ਪੜ੍ਹਾਈ ਲਿਖਾਈ ਦਾ। ਫਿਰ ਜਦੋਂ ਉਹ ਸਾਰੀ ਜ਼ਿੰਦਗੀ ਦਾ ਦੂਜਾ ਹਿੱਸਾ ਜਿਹਦੇ 'ਚ ਪ੍ਰਕਾਸ਼ ਸਿੰਘ ਬਾਦਲ ਆਉਂਦਾ ਉਹ ਹੈ ਕਿ ਇਹ ਉੱਨੀ ਸੌ ਅਠੱਤਰ ਦਾ ਨਿਰੰਕਾਰੀ ਕਾਂਡ, ਜਿਹਨੂੰ ਨਕਲੀ ਕਾਂਡ ਕਹਿੰਦਾ, ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ, ਜੋ ਕੁਛ ਜਿਵੇਂ ਉਹਨਾਂ ਨੇ ਮਾਰਚ ਕੱਢਿਆ ਅੰਮ੍ਰਿਤਸਰ ਸਾਹਿਬ 'ਚ, ਵਿਸਾਖੀ ਦਾ ਦਿਨ ਸੀ, ਅਤੇ ਫਿਰ ਉਹ ਤੋਂ ਬਾਅਦ ਜੋ ਕਲੈਸ਼ ਹੋਇਆ ਜਿਹੜਾ ਦਮਦਮੀ ਟਕਸਾਲ ਤੇ ਨਾਲ ਤੇਰਾਂ ਸਿੰਘ ਸ਼ਹੀਦ ਹੋਏ, ਅਠੱਤਰ ਜ਼ਖਮੀ ਹੋਏ। ਕਹਿੰਦਾ ਮੈਂ ਗਿਆ ਦੇਖਿਆ ਉਹਨਾਂ ਦੇ, ਮੈਂ ਉਦੋਂ ਮੇਰਾ ਪੇਪਰ ਸੀ, ਨਰਾਇਣ ਸਿੰਘ ਚੌੜਾ ਕਹਿੰਦਾ ਮੈਂ ਉੱਥੇ ਉਹਨਾਂ ਦੀ ਜਿੱਥੇ ਸੰਸਕਾਰ ਹੋਇਆ ਉੱਥੇ ਵੀ ਗਿਆ ਅਤੇ ਨਾਲ ਕਹਿੰਦੇ ਇੱਕ ਹੈਰਾਨੀ ਦੀ ਗੱਲ ਸੀ ਕਿ ਇੱਕ ਸਿੰਘ ਨੂੰ ਵੈਸੇ ਹੀ ਲੈ ਆਏ ਸੀ, ਬਾਰਾਂ ਘੰਟੇ ਉਹਨੂੰ ਲਾਸ਼ ਸਮਝ ਕੇ ਉੱਥੇ ਲੈ ਗਏ ਸੀ। ਇਸ ਤਰ੍ਹਾਂ ਉਹਦੇ ਅਸਰ ਮਨ 'ਚ ਪਿਆ ਅਤੇ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ। ਤਾਂ ਇਹ ਇੱਕ ਹੈ ਕਿਉਂਕਿ ਇਹਨਾਂ ਇੱਕ ਤਾਂ ਸਿੱਖ ਮਿਸ਼ਨਰੀ ਕਾਲਜ ਪੜ੍ਹਦਾ ਸੀ, ਅਵਤਾਰ ਬਾਣੀ ਦੇ ਪਹਿਲੇ ਖਿਲਾਫ ਸੀ ਅਤੇ ਫਿਰ ਇੱਥੋਂ ਇਹਦਾ ਜਿਹੜਾ ਹੈ ਧਿਆਨ ਖਾੜਕੂ ਲਹਿਰ ਵੱਲ ਚੱਲ ਪਿਆ। ਇਉਂ ਕਹੀਏ ਕਿ ਅਸਿੱਧੇ ਤੌਰ 'ਤੇ ਇਹ ਜਿਹੜਾ ਨਿਰੰਕਾਰੀ ਕਾਂਡ ਵਾਪਰਿਆ ਉਹਨੇ ਇਹਨੂੰ ਇੱਧਰ ਮੋੜਿਆ ਅਤੇ ਨਿਰੰਕਾਰੀ ਕਾਂਡ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਭੂਮਿਕਾ 'ਤੇ ਕਈ ਕਿਸਮ ਦੇ ਸਵਾਲ ਉਸ ਵੇਲੇ ਉੱਠਦੇ ਨੇ। ਫਿਰ ਇਹ ਜਦੋਂ ਬਣ ਗਏ ਸੰਤ ਜਰਨੈਲ ਸਿੰਘ, ਕਹਿੰਦੇ ਅਸੀਂ ਇੱਕ ਦਿਨ ਕਿਹਾ ਵੀ ਜਿਵੇਂ ਅਕਾਲੀ ਫੂਲਾ ਸਿੰਘ ਦੇ ਵੇਲੇ ਉਹਨਾਂ ਦੀ ਆਪਦੀ ਇੱਕ ਵੱਖਰੀ ਫੌਜ ਹੈ, ਅਕਾਲ ਤਖਤ ਸਾਹਿਬ ਦੀ ਇੱਕ ਫੌਜ ਹੋਣੀ ਚਾਹੀਦੀ ਹੈ। ਅਤੇ ਫਿਰ ਕਹਿੰਦੇ ਅਕਾਲ ਫੈਡਰੇਸ਼ਨ ਬਣਾਈ ਸੀ ਅਤੇ ਫਿਰ ਉਹ ਤੋਂ ਬਾਅਦ ਸਾਢੇ ਕੁ ਤਿੰਨ ਸਾਲ ਇਹਨੇ ਸਰਵਿਸ ਕੀਤੀ ਪ੍ਰਚਾਰਕ ਦੇ ਤੌਰ 'ਤੇ ਜਿਹਦੇ 'ਚ ਸ਼੍ਰੋਮਣੀ ਕਮੇਟੀ 'ਚ। ਅਤੇ ਜਿਸ ਦਿਨ ਆਪਰੇਸ਼ਨ ਬਲੂ ਸਟਾਰ ਹੋਇਆ ਉਦੋਂ ਇਹਦੀ ਡਿਊਟੀ ਪਠਾਨਕੋਟ ਸੀ, ਉੱਥੇ ਲੈਕਚਰ ਦੇਣੇ ਸੀ ਅਤੇ ਚਲੋ ਉੱਥੋਂ ਬਚ ਗਿਆ। ਫਿਰ ਇਹ ਵੀਹ ਨੌਜਵਾਨ ਕਹਿੰਦੇ ਅਸੀਂ ਪਾਕਿਸਤਾਨ ਗਏ, ਉੱਥੇ ਫਿਰ ਟ੍ਰੇਨਿੰਗ ਲਈ ਅਤੇ ਨਾਲੇ ਫਿਰ ਹਥਿਆਰ ਮਿਲੇ, ਸਾਰਾ ਕੁਛ ਉਦੋਂ ਫਿਰ ਇਹਨੇ ਦੱਸਿਆ। ਸੋ ਮਤਲਬ ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਪਚਾਨਵੇਂ ਤੱਕ ਇਹਨਾਂ ਨੇ ਜਿਹੜੇ ਜੋ ਵੀ ਐਕਸ਼ਨ ਕੀਤੇ ਅੰਡਰਗਰਾਊਂਡ ਰਹਿ ਕੇ, ਉੱਨੀ ਸੌ ਪਚਾਨਵੇਂ 'ਚ ਇਹ ਜਿਹੜਾ ਹੈ ਉਹ ਫੜਿਆ ਜਾਂਦਾ। ਇੱਕੀ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਨਰਾਇਣ ਸਿੰਘ ਚੌੜਾ ਦੀ ਅਰੈਸਟ ਪਾਈ ਜਾਂਦੀ ਹੈ ਤੇ ਸੋਲਾਂ ਦਿਨ ਤੋਂ ਪਹਿਲਾਂ ਇਹਨੂੰ ਇਲੀਗਲ ਕਸਟਡੀ 'ਚ ਰੱਖਿਆ ਗਿਆ। ਚੌੜਾ ਦੇ ਕਹਿਣ ਦੇ ਮੁਤਾਬਕ ਜੇ ਕਿਤੇ ਜਸਵੰਤ ਸਿੰਘ ਖਾਲੜਾ ਜਿਹੜੇ ਭਾਈ ਸਾਹਿਬ ਚਲੇ ਗਏ, ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਦੋਂ ਬਾਅਦ ਰੌਲਾ ਨਾ ਪੈਂਦਾ, ਪੁਲਿਸ ਦੇ ਜ਼ਿਆਦਾ ਲੋਕ ਖਿਲਾਫ ਨਾ ਹੁੰਦੇ, ਤਾਂ ਮੈਨੂੰ ਵੀ ਉਹਨਾਂ ਨੇ ਜਿਹੜਾ ਹੈ ਮੁਕਾਬਲੇ 'ਚ ਮਾਰ ਦੇਣਾ ਸੀ। ਸੋ ਕਹਿੰਦੇ ਮੈਂ ਉਦੋਂ ਬਚ ਗਿਆ। ਫਿਰ ਜਦੋਂ ਮੈਂ ਫੜਿਆ ਗਿਆ, ਮੈਨੂੰ ਪਤਾ ਲੱਗਿਆ ਕਿ ਮੇਰੇ ਤੇ ਉਨੱਤੀ ਕੇਸ ਪਾਏ ਹੋਏ ਨੇ ਤੇ ਜਿਨ੍ਹਾਂ ਚੋਂ ਗਿਆਰਾਂ ਕੇਸ ਦੀ ਟਰਾਇਲ ਚੱਲੀ ਤੇ ਮੈਂ ਬਰੀ ਹੋ ਗਿਆ। ਇੱਕ ਕੇਸ ਰਹਿੰਦਾ ਸੀ ਜਿਹਦੀ ਫਾਈਲ ਗੁੰਮ ਸੀ, ਉਹਦੇ ਤੇ ਮੈਨੂੰ ਜ਼ਮਾਨਤ ਮਿਲ ਗਈ। ਸੋ ਤੀਹ ਜੁਲਾਈ ਉੱਨੀ ਸੌ ਸਤਾਨਵੇਂ ਨੂੰ ਜ਼ਮਾਨਤ ਮਿਲ ਗਈ। ਤੇ ਫਿਰ ਕਹਿੰਦੇ ਉਹ ਆਪਦੀਆਂ ਗੱਲਾਂ ਦੱਸਦੇ ਨੇ ਪ੍ਰਕਾਸ਼ ਸਿੰਘ ਬਾਦਲ ਦੀ। ਟਾਡਾ ਦੇ ਵਿੱਚ ਜਿਹੜੇ ਕੈਦੀ ਸੀ ਉਹਨਾਂ ਨੂੰ ਕਹਿੰਦੇ ਜਲੰਧਰ ਬਦਲਿਆ। ਮੈਂ ਹਾਲਾਂਕਿ ਪੇਸ਼ੀ ਤੇ ਸੀ, ਪਰ ਪਿੱਛੋਂ ਨਾਅਰੇਬਾਜ਼ੀ ਹੋਈ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ, ਉੱਥੇ ਵੀ ਕਹਿੰਦੇ ਮੈਨੂੰ ਜ਼ਿੰਮੇਵਾਰ ਠਹਿਰਾਇਆ ਵੀ ਇਹ ਨਾਅਰੇਬਾਜ਼ੀ ਕਰਦਾ ਪ੍ਰਕਾਸ਼ ਸਿੰਘ ਦੇ ਨੇ। ਤੋ ਅਲਟੀਮੇਟਲੀ ਉਹ ਜਦੋਂ ਉਹਦੇ ਅਖੀਰਲੇ ਕੇਸ ਦੇ ਵਿੱਚ, ਇਸ ਤੋਂ ਪਹਿਲਾਂ ਕਿ ਨਵਾਂ ਕੇਸ ਪਾਉਂਦੇ, ਜਦੋਂ ਉਹਨੂੰ ਲੈ ਕੇ ਜਾ ਰਹੇ ਸੀ, ਉਹਨੇ ਚਾਰ ਸੌ ਰੁਪਏ ਕਹਿੰਦਾ ਮੈਂ ਦਿੱਤੇ ਤੇ ਪੁਲਿਸ ਵਾਲਿਆਂ ਤੋਂ ਮੈਂ ਰਿਹਾ ਹੋ ਕੇ ਬਾਹਰ ਆ ਗਿਆ। ਤੇ ਉਦੋਂ ਬਾਅਦ ਤਾਂ ਫਿਰ ਜਿਹੜਾ ਤੁਹਾਨੂੰ ਪਤਾ ਕਿ ਦੋ ਹਜ਼ਾਰ ਚਾਰ ਦਾ ਕੇਸ ਆਉਂਦਾ, ਜਦੋਂ ਜੇਲ੍ਹ ਬ੍ਰੇਕ ਵਾਲੀ ਗੱਲ ਆਉਂਦੀ ਹੈ, ਤੇ ਫਿਰ ਉਦੋਂ ਬਾਅਦ ਦੁਬਾਰਾ ਫੜਿਆ ਜਾਂਦਾ ਜੇਲ੍ਹ ਬ੍ਰੇਕ ਦੇ ਵਿੱਚ, ਕਿਉਂਕਿ ਕਈ ਜੇਲ੍ਹਾਂ 'ਚ ਰਿਹਾ ਤੇ ਉਸ ਕਰਕੇ ਜਿਹੜਾ ਪਤਾ ਸੀ ਸਾਰਾ, ਤੇ ਫਿਰ ਸਾਰੀ ਕਹਾਣੀ ਕਿਵੇਂ ਜੇਲ੍ਹ ਬ੍ਰੇਕ ਕਰਨੀ ਹੈ ਜਾਂ ਮਾਸਟਰਮਾਈਂਡ ਤਾਂ ਹੀ ਕਹਿੰਦੇ ਨੇ ਨਾ। ਤੇ ਫਿਰ ਉਹ ਭਾਈ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਪਿਓਰਾ, ਸਭ ਜਿਹੜੇ ਛੁਡਾਏ, ਉਹਦੇ 'ਚ ਉਹ ਕਹਾਣੀ ਜਿਹੜੀ ਦੂਜੀ ਸੰਗਲ ਉੱਥੇ ਲਾ ਮਾਰ ਕੇ ਤਾਰਾਂ 'ਤੇ ਅਤੇ ਲਾਈਟ ਜਿਹੜੀ ਹੈ ਸ਼ਾਰਟ ਸਰਕਟ ਕਰਕੇ ਉਹ ਤੋਂ ਬਾਅਦ ਉਹਨੂੰ ਲੈ ਕੇ ਜਾਣ ਦੀ ਸਾਰੀ ਕਹਾਣੀ ਚੱਲਦੀ ਹੈ। ਇਹ ਤਾਂ ਹੈ ਇਹਨਾਂ ਦੀ ਪੱਖ। ਹੁਣ ਗੱਲ ਤਾਂ ਸਮਝ ਤਾਂ ਇਹ ਆਉਂਦੀ ਹੈ ਕਿ ਇਹ ਪ੍ਰਕਾਸ਼ ਸਿੰਘ ਬਾਦਲ ਨੂੰ ਜ਼ਿੰਮੇਵਾਰ ਸਮਝਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ 'ਚ ਇੱਕ ਤਾਂ ਸਾਂਝ ਪਾਈ ਆਰ ਐਸ ਐਸ ਨਾਲ, ਭਾਰਤੀ ਜਨਤਾ ਪਾਰਟੀ ਨਾਲ। ਦੂਜਾ ਜਿਹੜੇ ਜਿਹੜੇ ਬੰਦਿਆਂ 'ਤੇ ਆਸ ਸੀ, ਇਹ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਜਿਹੜੇ ਬੰਦਿਆਂ 'ਤੇ ਆਸ ਸੀ ਕਿ ਜਦੋਂ ਜਿਹੜੇ ਸਿੱਖ ਨੇ, ਖਾੜਕੂ ਨੇ, ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਹੈ ਪੁਸ਼ਤ ਪਨਾਹੀ ਕਰਨੀ ਚਾਹੀਦੀ ਹੈ ਅਕਾਲੀ ਸਰਕਾਰ ਨੂੰ, ਉਹਦੀ ਬਜਾਏ ਉਲਟ ਹੋਏ ਹੋਏ ਸੀ, ਉੱਥੋਂ ਤਾਂ ਕੇਸ ਪਾ ਰਹੇ ਸੀ। ਇੱਕ ਤਾਂ ਇਹ ਦੁੱਖ, ਦੂਜਾ ਜਿਹੜੇ ਉਹਦੇ ਡਰਾਮੇਬਾਜ਼ੀ ਇਹ ਸਮਝ ਗਏ ਸੀ ਕਿ ਦਿਨੇ, ਕਿਉਂਕਿ ਵਿੱਚ ਰਿਹਾ ਸੀ ਖਾੜਕੂਆਂ ਦੇ, ਦਿਨੇ ਮਤਲਬ ਭੋਗਾਂ 'ਤੇ ਜਾਣਾ ਅਤੇ ਬਾਅਦ 'ਚ ਫਿਰ ਜਿਹੜਾ ਹੈ ਉਹਨਾਂ ਦੇ ਐਕਸ਼ਨ ਕਰਨੇ ਜਾਂ ਕਰਾਉਣੇ, ਔਰ ਸੁਮੇਧ ਸੈਣੀ ਨੂੰ ਜਿਹੜਾ ਡੀ ਜੀ ਪੀ ਲਾਉਣਾ, ਤੋ ਇਹ ਸਾਰੀਆਂ ਗੱਲਾਂ 'ਤੇ ਇਹਦੀ ਨਾਰਾਜ਼ਗੀ ਸੀ। ਅਤੇ ਉਹ ਨਾਰਾਜ਼ਗੀ ਦੇ ਵਿੱਚ ਫਿਰ ਇਹ ਵੀ ਸੁਖਬੀਰ ਸਿੰਘ ਬਾਦਲ ਦਾ ਇਹਨੂੰ ਲੱਗਿਆ ਵੀ ਹੁਣ ਟਾਰਗੇਟ ਜਿਹੜਾ ਹੈ ਸੌਖਾ ਹੈ। ਇਹ ਜਿਹੜੀ ਹੈ ਇੱਕ ਕੈਲਕੂਲੇਸ਼ਨ ਹੋ ਰਹੀ ਹੈ। ਲੇਕਿਨ ਦੂਜੀ ਜਿਹੜੀ ਅੱਜ ਅੱਜ ਦੀ ਚਰਚਾ ਜਿਹੜੀ ਚੱਲ ਰਹੀ ਹੈ ਉਹ ਇਹ ਹੈ ਕਿ ਚਲੋ ਇਹ ਤਾਂ ਮੰਨ ਲਓ ਸਾਰੇ ਪੁਲਿਸ ਵਾਲੇ, ਇਹ ਤਾਂ ਗੱਲ ਪੱਕਾ ਹੀ ਹੈ ਵੀ ਜੋ ਇਹਨਾਂ ਸਾਰੇ ਜਾਣਦੇ ਸੀ ਉਹਨੂੰ, ਤੇ ਪਹਿਲਾਂ ਕਿਉਂ ਨਹੀਂ ਫੜਿਆ? ਜਦੋਂ ਸਾਡੇ ਇਹ ਸਾਰੇ ਸਵਾਲ ਚੱਲਦੇ ਨੇ, ਇਹ ਮਜੀਠੀਆ ਵੀ ਕਹਿ ਰਿਹਾ, ਦਲਜੀਤ ਸਿੰਘ ਚੀਮਾ ਨੇ ਵੀ ਇਹੀ ਜਿਹੀਆਂ ਗੱਲਾਂ ਕੀਤੀਆਂ ਨੇ, ਉਹਨਾਂ ਨੇ ਸਭ ਨੇ ਸਿਆਸਤ ਕਰਨੀ ਹੁੰਦੀ ਹੈ, ਆਪਾਂ ਉਹਦੇ ਬਾਰੇ ਗੱਲ ਕੀਤੀ ਹੈ। ਲੇਕਿਨ ਦੂਜੇ ਪਾਸੇ ਜਿਹੜੀ ਇਹ ਸੇਵਾ, ਮੈਂ ਤਾਂ ਇਹਨੂੰ ਸੇਵਾ ਦਾ ਡਰਾਮਾ ਹੀ ਕਹਿਣਾ ਹੁੰਦਾ। ਸੇਵਾ ਜਿਹੜੀ ਹੈ ਉਹ ਇਸ ਤਰ੍ਹਾਂ ਥੋੜ੍ਹੀ ਤਾਂ ਨਿਮਾਣਾ ਸਿੱਖ ਮਤਲਬ ਇਸ ਤਰ੍ਹਾਂ ਥੋੜ੍ਹੀ ਕਰਦਾ ਵੀ ਉਹਨੂੰ ਕੈਮਰੇ 'ਚ ਬਰਤਨ ਧੋ ਰਹੇ ਨੇ ਜਾਂ ਆਲੇ ਦੁਆਲੇ ਮਤਲਬ ਸਾਰੀ ਉਹੀ ਫੌਜ ਆਲੇ ਦੁਆਲੇ ਬੈਠੀ ਆ, ਉਹੀ ਬੰਦੇ ਬੈਠੇ ਨੇ, ਉਹੀ ਵਫਾਦਾਰੀਆਂ ਸ਼ੋਅ ਕਰ ਰਹੇ ਨੇ ਬੰਦੇ। ਉਹ ਉਹਨੂੰ ਸੇਵਾ ਜਿਹਨੇ ਸਮਝਣੇ ਸਮਝ ਲਓ, ਜਾਣੀ ਇਹ ਕਹਿ ਲਈਏ ਕਿ ਰਸਮੀ ਸੇਵਾ ਜੋ ਹੁਕਮ ਜਿਹੜਾ ਹੈ ਕੀਤਾ ਉਵੇਂ ਬੈਠਾ ਸੁਖਬੀਰ ਸਿੰਘ ਬਾਦਲ। ਪਰ ਦੂਜੀ ਗੱਲ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਜਦੋਂ ਹਰਿਮੰਦਰ ਸਾਹਿਬ ਜਦੋਂ ਗੋਲੀ ਚੱਲਦੀ ਹੈ ਉਦੋਂ ਤਿੰਨ ਬੰਦੇ ਨੇ ਆਲੇ ਦੁਆਲੇ, ਤੇ ਅੱਜ ਕੇਸਗੜ੍ਹ ਸਾਹਿਬ ਤੁਸੀਂ ਦੇਖੋ ਕਿ ਘੱਟੋ ਘੱਟ ਤਿੰਨ ਲੇਅਰ ਨੇ ਤੇ ਸੌ ਬੰਦਾ ਉੱਥੇ ਆਲੇ ਦੁਆਲੇ ਖੜ੍ਹਾ ਹੋਊਗਾ, ਤੇ ਉਹ ਜਿਹੜਾ ਉਦੋਂ ਬੰਦੇ ਉਹ ਕਿੱਥੇ ਗਏ ਸੀ ਜੈਡ ਸਿਕਿਉਰਿਟੀ? ਹੁਣ ਜਦੋਂ ਕਿ ਅਟੈਕ ਹੋਊਗਾ ਉਦੋਂ ਬਾਅਦ ਆਈ ਹੈ, ਜੈਡ ਸਿਕਿਉਰਿਟੀ ਤਾਂ ਪਹਿਲਾਂ ਹੀ ਮਿਲੀ ਹੋਈ ਹੈ। ਤੋਂ ਫਿਰ ਜਦੋਂ ਗੁਰਪ੍ਰੀਤ ਭੁੱਲਰ ਜਿਹੜੀ ਇਹ ਗੱਲ ਕਹਿੰਦੇ ਨੇ ਪੁਲਿਸ ਕਮਿਸ਼ਨਰ ਕਿ ਜੀ ਅਸੀਂ ਉਹ ਐਂਗਲ ਵੀ ਦੇਖਣਾ, ਕਿਤੇ ਹਮਦਰਦੀ ਬਟੋਰਨ ਵਾਲੀ ਗੱਲ ਤਾਂ ਨਹੀਂ ਕੀਤੀ, ਆਪ ਹੀ ਤਾਂ ਨਹੀਂ ਗੋਲੀ ਚਲਵਾ ਲਈ। ਹੁਣ ਗੋਲੀ ਚਲਾਉਣ ਵਾਲਾ ਬੰਦਾ ਤਾਂ ਤੁਹਾਡੀ ਬੈਕਗਰਾਉਂਡ ਦੱਸਤੀ ਵੀ ਆਹ ਆਹ ਚੀਜ਼ ਹੈ, ਕੀ ਲੱਗਦਾ ਕਿ ਉਹ ਇਹੋ ਜਿਹੇ ਬੰਦੇ ਤੋਂ ਗੋਲੀ ਚਲਵਾ ਲੈਣਗੇ ਆਪ? ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਨ੍ਹਾਂ 'ਤੇ ਲਗਾਤਾਰ ਚਰਚਾ ਚੱਲਦੀ ਰਹੂਗੀ, ਇਹ ਤਾਂ ਨਹੀਂ ਹੈ। ਤੇ ਮੈਂ ਵੀ ਤੁਹਾਨੂੰ ਜਿਹੜੇ ਅੱਜ ਦੱਸਿਆ, ਇਹ ਵੀ ਇੱਕ ਅਚਾਨਕ ਇੱਕ ਪੁਰਾਣੀ ਦੋ ਸਾਲ ਪੁਰਾਣੀ ਇੰਟਰਵਿਊ ਤੋਂ ਮੈਨੂੰ ਇਹ ਸਾਰੀ ਇਨਫੋਰਮੇਸ਼ਨ ਮਿਲੀ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਲੇਕਿਨ ਹੁਣ ਰਿਮਾਂਡ ਦਿੱਤਾ, ਉਸ ਤੋਂ ਬਾਅਦ ਕੀ ਜਵਾਬ ਆਉਂਦਾ ਹੈ ਤੇ ਜਾਂ ਕੀ ਪੁਲਿਸ ਦੱਸਦੀ ਹੈ, ਉਦੋਂ ਆਪਾਂ ਫਿਰ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।